Majithia ਦਾ ਬਣ ਰਿਹਾ ਮਜ਼ਾਕ, AI content ਬਣਾ ਕਰ ਰਹੇ ਟਰੋਲ, ਵੀਡੀਓ ਹੋ ਰਹੀਆਂ ਵਾਇਰਲ। ਸੋਸ਼ਲ ਮੀਡੀਆ ਤੇ ਪੋਲੀਟੀਕਲ ਪਾਰਟੀਆਂ ਦਾ ਮਜ਼ਾਕ ਬਣਾਇਆ ਜਾ ਰਿਹਾ ਹੈ। ਕਿਸੇ ਨਾ ਕਿਸੇ ਪਾਰਟੀ ਦੇ ਲੀਡਰ ਟਰੋਲ ਹੁੰਦੇ ਹੀ ਰਹਿੰਦੇ ਨੇ। ਹੁਣ ਸਭ ਨੂੰ ਪਤਾ ਕਿ Bikram Singh Majithia ਜੇਲ੍ਹ 'ਚ ਨੇ। Bikram Majithia ਦੀ ਪਤਨੀ ਉਹਨਾਂ ਨੂੰ ਮਿਲ ਕੇ ਕਈ ਵਾਰ ਆ ਚੁੱਕੇ ਨੇ, ਜਿਸ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀਆਂ ਨੇ। ਲੋਕਾਂ ਵੱਲੋਂ AI content ਬਣਾ ਕੇ ਵੀਡੀਓਜ਼ ਨੂੰ ਚਲਾਇਆ ਜਾ ਰਿਹਾ ਹੈ। ਇਸ ਵਾਇਰਲ ਹੋ ਰਹੀ ਵੀਡੀਓ 'ਚ ਤੁਸੀਂ ਵੇਖ ਸਕਦੇ ਹੋ ਕਿ ganieve kaur majithia ਜੇਲ੍ਹ 'ਚ ਆਪਣੇ ਪਤੀ Bikram Majithia ਨੂੰ ਮਿਲਣ ਜਾਂਦੇ ਨੇ। ਤਸਵੀਰ 'ਚ ਤੁਸੀਂ ਦੇਖ ਸਕਦੇ ਹੋ ਕਿ ਟਰੋਲਰਸ ਨੇ ਦੋਵਾਂ ਦੇ ਚਿਹਰਿਆਂ ਨੂੰ ਉਦਾਸ ਕੀਤਾ ਹੈ ਤੇ Bikram Majithia ਆਪਣੀ ਪਤਨੀ ਨੂੰ ਕਹਿ ਰਹੇ ਨੇ ਕਿ ਕੀ ਕਰੀਏ, ਹੁਣ ਕੋਈ ਨਹੀਂ ਸੁਣਦਾ, ਦਾਸ ਤੇਰਾ ਦਾ ਹਾਲ। ਇਸ ਤੇ ganieve kaur majithia ਕਹਿੰਦੇ ਨੇ, ਨਸੀਬ ਸਾਡੇ ਲਿਖੇ ਰੱਬ ਨੇ ਕੱਚੀ ਪੈਨਸਲ ਨਾਲ। ਇਸ ਤੇ ਲੋਕਾਂ ਨੇ ਬਹੁਤ ਹੱਸੇ ਤੇ ਲੋਕਾਂ ਨੇ ਕਮੈਂਟ ਕਰਕੇ ਇੱਕ ਯੂਜ਼ਰ ਨੇ ਲਿਖਿਆ, ਨਸੀਬ ਹਰੇ ਪੈਨ ਨਾਲ ਲਿਖੇ ਨੇ ਪੁੱਤ। ਇਸ ਤਰ੍ਹਾਂ ਟਰੋਲਰਸ ਕੋਈ ਮੌਕਾ ਨਹੀਂ ਛੱਡ ਰਹੇ ਲੀਡਰਾਂ ਨੂੰ ਟਰੋਲ ਕਰਨ ਦਾ। ਅਗਲੇ ਵਾਇਰਲ ਵੱਲ ਵਧਦੇ ਹਾਂ। ਇੱਕ ਹੋਰ ਟਰੋਲਿੰਗ ਜੋ ਕਿ ਅਕਾਲੀ ਦਲ ਦੇ ਸਮਰਥਕਾਂ ਵੱਲੋਂ ਆਪ ਤੇ ਕੀਤੀ ਗਈ ਹੈ। ਦਰਅਸਲ ਲੈਂਡ ਪੂਲਿੰਗ ਨੂੰ ਲੈ ਕੇ ਕਿਸਾਨਾਂ ਤੇ ਕਈ ਪਾਰਟੀਆਂ 'ਚ ਵਿਰੋਧ ਚੱਲ ਰਿਹਾ, ਜਿਸ ਕਰਕੇ ਅੱਜ ਕੱਲ੍ਹ ਟਰੋਲਿੰਗ ਵੀ ਆਪ ਸਰਕਾਰ ਦੇ ਇਸ ਫੈਸਲੇ ਤੇ ਕੀਤੀ ਜਾ ਰਹੀ ਹੈ। ਹੁਣ ਇੱਕ ਵਾਇਰਲ ਹੋ ਰਹੀ ਵੀਡੀਓ 'ਚ ਤੁਸੀਂ ਵੇਖ ਸਕਦੇ ਹੋ ਕਿ ਸੁਖਬੀਰ ਬਾਦਲ ਖੇਤਾਂ 'ਚੋਂ ਜਾ ਰਹੇ ਨੇ ਤੇ ਇਸ ਦੇ ਨਾਲ ਹੀ ਉਹਨਾਂ ਦੇ ਕੋਲ ਭਗਵੰਤ ਮਾਨ, ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਵੀ ਖੜੇ ਨੇ। ਇਸ ਤੇ ਜ਼ਮੀਨ ਦੀ ਗੱਲ ਦੌਰਾਨ ਸੁਖਬੀਰ ਬਾਦਲ ਆਪ ਲੀਡਰ ਨੂੰ ਕੁੱਟਦੇ ਨੇ ਤੇ ਇਸ ਦੇ ਕੈਪਸ਼ਨ 'ਚ ਇਹ ਲਿਖਿਆ ਗਿਆ ਕਿ ਦਿੱਲੀ ਵਾਲਿਆਂ ਨੂੰ ਜ਼ਮੀਨ ਨਹੀਂ, ਜ਼ਮੀਨ ਤੇ ਲੰਮੇ ਪਾ ਕੇ ਡਾਂਗ ਜ਼ਰੂਰ ਫੇਰਾਂਗੇ। ਇਸ ਤੇ ਇੱਕ ਯੂਜ਼ਰ ਨੇ ਕਮੈਂਟ ਕਰ ਲਿਖਿਆ, ਬਿਲਕੁਲ ਕੇਜੂ ਤਾਂ ਬਗਾਨਾ, ਭਗਵੰਤ ਤਾਂ ਆਪਣਾ ਸੀ, ਆਪਦੇ ਪੰਜਾਬ ਦੀਆਂ ਜੜ੍ਹਾਂ 'ਚ ਬੈਠ ਗਿਆ। ਇੱਕ ਹੋਰ ਟਰੋਲਿੰਗ, ਜਿੱਥੇ Bikram Majithia ਦਾ ਮਜ਼ਾਕ ਬਣਾਇਆ ਜਾ ਰਿਹਾ, ਉੱਥੇ ਆਮ ਆਦਮੀ ਪਾਰਟੀ ਦਾ ਮਜ਼ਾਕ ਵਿਰੋਧੀਆਂ ਪਾਰਟੀਆਂ ਦੇ ਸਮਰਥਕ ਵੱਲੋਂ ਵੀ ਬਣਾਇਆ ਜਾ ਰਿਹਾ। ਇੱਕ ਤਸਵੀਰ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ 'ਚ ਫਿਲਮ ਸਨ ਆਫ ਸਰਦਾਰ ਦੇ ਪੋਸਟਰ 'ਚ arvind kejriwal ਤੇ ਭਗਵੰਤ ਮਾਨ ਦੀ ਤਸਵੀਰ ਲਗਾਈ ਗਈ ਹੈ। ਵਾਇਰਲ ਹੋ ਰਹੀ ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਕੇਜਰੀਵਾਲ ਨੇ ਭਗਵੰਤ ਮਾਨ ਨੂੰ ਚੁੱਕਿਆ ਹੋਇਆ ਤੇ ਇਸ ਫੋਟੋ ਨੂੰ ਸਨ ਆਫ ਕੇਜਰੀਵਾਲ ਦਾ ਨਾਂ ਦਿੱਤਾ ਹੈ। ਤੇ ਲਗਾਤਾਰ ਸੋਸ਼ਲ ਮੀਡੀਆ ਤੇ ਆਏ ਦਿਨ ਹੀ ਲੀਡਰਾਂ ਨੂੰ ਟਰੋਲਿੰਗ ਕੀਤੀ ਜਾ ਰਹੀ ਹੈ, ਕਿਉਂਕਿ ਰਾਜਨੀਤੀ 'ਚ ਕਾਫੀ ਮੁੱਦੇ ਆਉਂਦੇ ਨੇ, ਪਰ ਇਨ੍ਹੀਂ ਦਿਨੀਂ ਲੈਂਡ ਪੂਲਿੰਗ ਦਾ ਵਿਰੋਧ ਬਹੁਤ ਹੀ ਜ਼ੋਰਾਂ ਦੇ ਨਾਲ ਪੰਜਾਬ 'ਚ ਦੇਖਣ ਨੂੰ ਮਿਲ ਰਿਹਾ ਹੈ। ਅੱਜ ਦੇ ਵਾਇਰਲ 'ਚ ਇੰਨਾ ਹੀ, ਮਿਲਦੇ ਹਾਂ ਅਗਲੇ ਐਪੀਸੋਡ 'ਚ।